ਜੈ ਕਰੇ ਵੀਰ ਬਜਰੰਗੇ, ਹਰ ਹਰ
ਮਹਾਦੇਵ। ਜੈ ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਇੱਕ ਮਿੰਟ।
ਜੈ ਸ਼੍ਰੀ ਰਾਮ, ਜੈ ਮਹਾਕਾਲੀ, ਜੈ ਗਊ ਮਾਤਾ। ਅੱਜ ਸ਼ਿਵ ਸੈਨਾ ਹਿੰਦ ਦੀ ਕੋਰ ਕਮੇਟੀ ਦੀ ਇੱਕ ਅਹਿਮ ਬੈਠਕ ਸਾਡੀ ਕੋਰ ਕਮੇਟੀ ਦੇ ਚੇਅਰਮੈਨ ਰਵੀ ਸ਼ਰਮਾ ਜੀ ਦੀ ਪ੍ਰਧਾਨਗੀ ਵਿੱਚ ਹੋਈ, ਜਿਹਦੇ ਵਿੱਚ ਸਾਡੇ ਯੂਥ ਵਿੰਗ ਦੇ ਕੌਮੀ ਚੇਅਰਮੈਨ ਐਡਵੋਕੇਟ ਅਮਿਤ ਘਈ ਜੀ, ਇਸ਼ਾਂਤ ਸ਼ਰਮਾ ਜੀ, ਮਨੋਜ ਸ਼ਰਮਾ ਜੀ, ਦੀਪੂ ਬਨੂੜ ਜੀ, ਸਾਡੇ ਕੌਮੀ ਮਹਾਸਚਿਵ ਦਿਵਾਂਸ਼ੂ ਸੂਦ ਜੀ, ਸਾਡੇ ਧਰਮ ਗੁਰੂ ਰੰਜਨ ਸ਼ਾਸਤਰੀ ਜੀ, ਦਿਹਾਤੀ ਵਿੰਗ ਦੇ ਸੂਬੇ ਦੇ ਪ੍ਰਧਾਨ ਪੰਡਿਤ ਕਾਲਾ ਭੜੀ ਜੀ ਸਮੇਤ ਅਨੁਜ ਗੁਪਤਾ ਜੀ ਸਮੇਤ ਸਾਡੀ ਲੀਡਰਸ਼ਿਪ ਪਹੁੰਚੀ ਹੈ, ਜਿਹਦੇ ਵਿੱਚ ਅਸੀਂ ਬੜੇ ਹੀ ਲੰਬੇ ਸਮੇਂ ਤੋਂ ਸਾਡੀ ਜਿਹੜੀ ਸ਼ਿਵ ਸੈਨਾ ਹਿੰਦ ਨਾਲ ਜੁੜੇ ਹੋਏ ਧਰਮਪਾਲ ਧਰਮਵੀਰ ਜੱਸੋ ਮਾਜਰਾ ਜੀ, ਜਿਨ੍ਹਾਂ ਨੂੰ ਪੰਜਾਬ ਦਾ ਕਾਰਜਵਾਹਕ ਪੰਜਾਬ ਪ੍ਰਧਾਨ ਨਿਯੁਕਤ ਕਰ ਰਹੇ ਹਾਂ। ਬਹੁਤ ਜਲਦ ਇੱਕ ਵੱਡਾ ਕਾਰਜਕ੍ਰਮ ਕਰਾ ਕੇ, ਜਿਹਦੇ 'ਚ ਪੰਜਾਬ ਦੇ ਸਮੁੱਚੇ ਹਲਕਿਆਂ ਦੇ ਜਿਹੜੇ ਸ਼ਿਵ ਸੈਨਾ ਹਿੰਦ ਦੇ ਹਲਕਾ ਇੰਚਾਰਜ ਹੋਣਗੇ, ਉਹ ਸ਼ਾਮਲ ਹੋਣਗੇ, ਇਹਨਾਂ ਦੀ ਤਾਜਪੋਸ਼ੀ ਕੀਤੀ ਜਾਏਗੀ। ਇਸ ਮੌਕੇ ਅੱਜ ਧਰਮਪਾਲ ਜੱਸੋ ਮਾਜਰਾ ਦੇ ਨਾਲ ਨਾਲ ਪੰਜਾਬ ਦੇ ਅਲੱਗ-ਅਲੱਗ ਚਾਰ ਜ਼ਿਲ੍ਹਿਆਂ ਦੇ ਹੋਰ ਅਹੁਦੇਦਾਰ ਵੀ ਸ਼ਿਵ ਸੈਨਾ ਹਿੰਦ ਦੇ ਪਰਿਵਾਰ 'ਚ ਸ਼ਾਮਲ ਹੋਏ ਹਨ। ਔਰ ਹੋਣ ਲਈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੰਦਰ ਕਮੇਟੀਆਂ, ਧਾਰਮਿਕ ਸੰਗਠਨਾਂ, ਧਾਰਮਿਕ ਲੀਡਰਾਂ ਨੂੰ ਆਮੰਤਰਿਤ ਕਰਨ ਲਈ ਮੋਟਰਸਾਈਕਲਾਂ ਤੇ ਸਾਡੀ ਨੈਸ਼ਨਲ ਲੀਡਰਸ਼ਿਪ ਜਿਹੜੀ ਹੈ, ਦੋ ਦੋ ਮੋਟਰਸਾਈਕਲਾਂ ਤੇ ਜਾਏਗੀ, ਸਭ ਨੂੰ ਨਿਮੰਤਰਣ ਕਰੇਗੀ ਵਿਸ਼ਾਲ ਧਰਮ ਸਤਸੰਗ ਨੂੰ ਸਫਲ ਬਣਾਉਣ ਲਈ।
ਅੱਜ ਤੁਸੀਂ ਸ਼ਿਵ ਸੈਨਾ ਹਿੰਦ ਤੋਂ ਪੰਜਾਬ ਪ੍ਰਧਾਨ ਦੇ ਅਹੁਦਾ ਮਿਲਿਆ ਤੁਹਾਨੂੰ, ਕੀ ਕਹਿਣਾ ਚਾਹੋਗੇ?
ਮੈਂ ਸਰ ਪਹਿਲਾਂ ਤਾਂ ਨਿਸ਼ਾਂਤ ਸ਼ਰਮਾ ਜੀ ਦਾ, ਰਾਸ਼ਟਰੀ ਪ੍ਰਧਾਨ ਨੇ ਸਾਡੇ, ਜਿਨ੍ਹਾਂ ਨੇ ਬਹੁਤ ਤੇ ਸਾਨੂੰ ਜਾਣੀ ਕਿ ਆਸ਼ੀਰਵਾਦ ਦਿੱਤਾ। ਮੈਂ 1991 ਤੋਂ ਕਾਂਗਰਸ ਦੇ ਨਾਲ ਲੱਗਿਆ ਹੋਇਆ। ਸਰਦਾਰ ਬੇਅੰਤ ਸਿੰਘ ਜੀ ਮੈਨੂੰ ਆਸ਼ੀਰਵਾਦ ਦੇ ਕੇ ਲੈ ਕੇ ਗਏ ਸੀ ਤੇ ਉਹਨਾਂ ਨੇ ਮੇਰੀ ਨਾ ਕੋਈ ਸੁਣਵਾਈ ਕਰਦੇ ਹੋਏ ਮੈਂ ਸਾਰੇ ਕਾਂਗਰਸ ਦੇ ਅਹੁਦਿਆਂ ਤੋਂ ਛੱਡ ਕੇ ਅੱਜ ਨਿਸ਼ਾਂਤ ਸ਼ਰਮਾ ਜੀ ਦੇ ਚਰਨਾਂ ਦੇ ਵਿੱਚ ਆ ਕੇ ਆਪਦਾ ਆਤਮਾ, ਸਰੀਰ ਸਭ ਕੁਛ ਇਹਨਾਂ ਨੂੰ ਦੇਤਾ। ਜਿਹੋ ਜਿਹਾ ਹੁਕਮ ਲਾਣਗੇ, ਜਿੱਥੇ ਲਾਉਣਗੇ, ਆਪਦੀ ਤਨ ਮਨ ਨਾਲ ਸ਼ਿਵ ਸੈਨਾ ਹਿੰਦ ਦੀ ਸੇਵਾ ਕਰੂੰਗਾ। ਆਪਦੇ ਤੋਂ ਜੇ ਕੋਈ ਮੇਰੇ ਤੋਂ ਗਲਤੀ ਹੋਊਗੀ ਤਾਂ ਇਹਨਾਂ ਤੋਂ ਕੁਝ ਸਮਾਂ ਮੰਗਦੇ ਆ ਵੀ ਸਾਨੂੰ ਮਾਫ ਕਰਨਗੇ। ਤੇ ਪੂਰੇ ਪੰਜਾਬ ਦੇ ਵਿੱਚ ਮੇਰੇ ਕੋਲ 25,000 ਪਲੱਸ ਟੀਮ ਆ ਜਿਹੜੀ, ਉਹ ਮੈਂ ਸਾਰੇ ਪੰਜਾਬ ਵਿੱਚ ਇਹਨਾਂ ਨਾਲ ਰੱਬ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਸ਼ਿਵ ਸੈਨਾ ਹਿੰਦ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਲਈ ਆਪਣੀ ਜਾਨ ਦੀ ਬਾਜ਼ੀ ਤੱਕ ਵੀ ਲਾ ਦੂੰਗਾ। ਧਰਮਪਾਲ ਜੱਸੋ ਮਾਜਰਾ।
ਜੈ।